ਚੌਦਾਂ ਦਿਨ ਦਾ ਚੈਲੰਜ ਆ ਮਿੱਤਰੋ। ਪਹਿਲਾਂ ਗੱਲ ਕਰਦੇ ਆ ਫਸਟ ਡੇ ਤੇ। ਪਹਿਲਾਂ ਆਪਾਂ ਸਟ੍ਰੈਚਿੰਗ ਕੀਤੀ ਜਿਮ ਲਾਉਣ ਤੋਂ ਪਹਿਲਾਂ। ਉਸ ਤੋਂ ਬਾਅਦ ਮੈਂ ਪੰਜ ਸੌ ਰੱਸੀ ਲਈ। ਰੱਸੀ ਕਰਕੇ ਜਿਹੜਾ ਤੁਹਾਡਾ ਸਰੀਰ ਗਰਮ ਹੁੰਦਾ ਤੇ ਖੁੱਲਦਾ, ਤੇ ਫਿਰ ਅਗਲੀ ਐਕਸਰਸਾਈਜ਼ ਤੇ ਚਲੇ ਗਏ। ਫਿਰ ਤੁਹਾਡੇ ਭਰਾ ਨੇ ਲਾਏ ਚਾਰ ਸੈੱਟ ਬੈਕ ਦੇ। ਸਟਾਰਟ ਮੈਂ ਇਹਦੇ ਤੋਂ ਵੀ ਕਰ ਦੇਣਾ ਹੁੰਦਾ, ਸਟਾਰਟ ਤੁਸੀਂ ਕਿਸੇ ਤੋਂ ਵੀ ਕਰ ਸਕਦੇ ਹੋ, ਪਰ ਚਾਰ ਸੈੱਟ ਮੈਂ ਉਸ ਐਕਸਰਸਾਈਜ਼ ਦੇ ਲਾਉਣਾ ਹੁੰਦਾ ਜਿਹਦੇ ਵਿੱਚ ਪੂਰਾ ਨਜ਼ਾਰਾ ਆਉਂਦਾ ਪੰਪਿੰਗ ਦਾ। ਤੇ ਆਰਾਮ ਨਾਲ ਲਾਇਆ ਕਰੋ, ਨਜ਼ਾਰੇ ਨਾਲ ਲਾਇਆ ਕਰੋ। ਮੇਰੇ ਤਾਂ ਮੋਢੇ ਤੇ ਇੰਜਰੀ ਆਈ ਹੋਈ ਆ, ਤਾਂ ਕਰਕੇ ਮੈਂ weight ਲੋ ਲਾਇਆ ਹੋਇਆ ਤੇ ਰੈਪ ਥੋੜੇ ਜ਼ਿਆਦਾ ਰੱਖਦਾ ਹੁੰਦਾ। ਆਹ ਸੈੱਟ ਦੇ ਵਿੱਚ ਵੀ ਪੰਪਿੰਗ ਬਹੁਤ ਜ਼ਬਰਦਸਤ ਆਉਂਦੀ ਆ। ਆਹ ਸੈੱਟ ਨੇ ਬੈਕ ਬਣਾਈ ਤਾਂ ਬਣਾਈ, ਇਹਦੇ ਵੀ ਮੈਂ ਚਾਰ ਸੈੱਟ ਲਾਉਣਾ ਹੁੰਦਾ। ਇਹਨੇ ਮੇਰੇ ਟਰਾਈਸੈਪਸ ਬਹੁਤ ਘੈਂਟ ਪੰਪਿੰਗ ਹੋ ਜਾਂਦੇ ਨੇ, ਨਾਲੇ ਮੈਨੂੰ ਐਂ ਲੱਗਦਾ ਹੁੰਦਾ ਜਿਵੇਂ ਮੇਰੇ ਟਰਾਈਓ ਚੱਲਦੇ ਨੇ। ਘੈਂਟ ਸੈੱਟ ਆ, ਚਾਰ ਸੈੱਟ ਇਹਦੇ ਲਾਏ ਆਪਾਂ। ਫਿਰ ਇਹ ਸੈੱਟ ਨਾਲ ਤੁਹਾਡੀ ਲੋਅਰ ਬੈਕ ਵੀ ਪੂਰੀ ਬੰਬ ਤਿਆਰ ਹੁੰਦੀ ਆ। ਤੇ ਜਿਹੜੇ ਕਹਿੰਦੇ ਨੇ ਯਾਰ ਸਾਡੀ ਬੈਕ ਉੱਤੋਂ ਤਾਂ ਚੌੜੀ ਆ, ਥੱਲਿਓਂ ਚੌੜੀ ਨਹੀਂ ਹੁੰਦੀ, ਮਿੱਤਰੋ ਚਾਰ ਐਕਸਸ ਚਾਰ ਸੈੱਟ ਇੱਕ ਐਕਸਰਸਾਈਜ਼ ਇਹਦੀ ਵੀ ਲਾਇਆ ਕਰੋ। ਸਲੋ ਚਲਾਇਆ ਕਰੋ, ਸਲੋ ਖਿੱਚਿਆ ਕਰੋ, ਸਲੋ ਛੱਡਿਆ ਕਰੋ ਮਿੱਤਰੋ। ਚਾਰ ਸੈੱਟ ਫਿਰ ਇਹਦਾ ਵੀ ਬਣਾਗਾ ਲਾਈਦਾ। ਬੈਕ ਜਦੋਂ ਆਪਾਂ ਲਾਉਨੇ ਆ ਨਿਆਰੇ ਨਾਲ, ਇਹਨੂੰ ਸਲੋ ਮੋਸ਼ਨ ਚ ਲਾਇਆ ਕਰੋ ਤਾਂ ਕਿ ਤੁਹਾਡੀ ਬੈਕ ਵੀ ਤਿਆਰ ਹੋ ਜਾਵੇ, ਤਾਂ ਕਿ ਤੁਹਾਡੀ ਬੈਕ ਇੰਨੀ ਸਟਰੋਂਗ ਹੋ ਜਾਵੇ ਵੀ ਤੁਹਾਡੇ ਬੈਕ ਵਾਲੇ ਮਸਲ ਨੇ ਨਾ ਜਿਹੜੇ ਟੀ-ਸ਼ਰਟ ਦੇ ਵਿੱਚ ਵੀ ਦਿਖਣੇ ਚਾਹੀਦੇ ਨੇ। ਚਾਰ ਸੈੱਟ ਇਹਦੇ ਫਿਰ ਮੈਂ ਦੁਬਾਰਾ ਲਾਏ। ਬਹੁਤ ਭਰਾ ਐਕਸਰਸਾਈਜ਼ ਸਕਿਪ ਕਰ ਜਾਂਦੇ ਨੇ, ਪਰ ਜਿਹੜੀ ਇਹ ਐਕਸਰਸਾਈਜ਼ ਆ ਨਾ, ਇਹ ਤੁਹਾਡੀ ਜਿਹੜੀ ਲੋਅਰ ਬੈਕ, ਜਿਹੜੇ ਕਹਿੰਦੇ ਨੇ ਯਾਰ ਸਾਡੇ ਬੈਠੇ ਤੇ ਦਰਦ ਹੋਈ ਜਾਂਦਾ, ਦਰਦ ਹੋਈ ਜਾਂਦਾ, ਚਾਰ ਤੋਂ ਪੰਜ ਸੈੱਟ ਇਹਦੇ ਲਾਇਆ ਕਰੋ। ਇੱਕ ਵਾਰੀ ਸਵਾਦ ਨਾਲ ਲਾ ਕੇ ਦੇਖੋ, ਤੁਹਾਡੀ ਢੂਹੀ ਦਾ ਲੋਹਾ ਬਣ ਜਾਂਦਾ ਇਹਦੇ ਨਾਲ ਮਿੱਤਰੋ ਪੂਰਾ। ਫਿਰ ਤਿੰਨ ਤਿੰਨ ਸੈੱਟ ਚਾਰ ਐਕਸਰਸਾਈਜ਼ਾਂ ਲਾ ਕੇ ਗਏ ਅਸੀਂ ਟਰਾਈਸੈਪਸ ਦੀਆਂ, ਜਿਹਦੀ ਵੀਡੀਓ ਬਣਾਉਣ ਤੋਂ ਭੁੱਲ ਗਏ ਸੀ। ਬੈਕ ਤੇ ਟਰਾਈ ਅਸੀਂ ਇਕੱਠੇ ਲਾਏ ਸੀ, ਅੱਜ ਬਾਈ ਸਾਤੋਂ ਨਾਲ ਨਹੀਂ ਲੱਗੇ ਨਾਲ। ਜਾ ਕੇ ਫਿਰ ਇੱਕ ਆਪਾਂ ਆਈਸੋਲੇਟ ਦਾ ਸਕੂਪ ਘੋਲਿਆ ਤੇ ਘੋਲ ਕੇ ਚੰਗੀ ਤਰ੍ਹਾਂ ਫੈਂਟ ਕੇ ਪੀਤਾ। ਥੋੜੀ ਝੱਗ ਜੀ ਬਣ ਜਾਂਦੀ ਹੈ, ਪਰ ਆਰਾਮ ਨਾਲ ਖੋਲ ਕੇ ਤੁਸੀਂ ਪੀ ਲਿਆ ਕਰੋ, ਰਿਕਵਰੀ ਬਹੁਤ ਜ਼ਰੂਰੀ। ਜਦੋਂ ਮੈਂ ਸਟੋਰ ਤੇ ਗਿਆ, ਇੱਧਰ ਅਰਸ਼ ਬਾਈ ਵੀ ਸਾਡਾ ਫਾਸਟ ਗੇਨ ਪੀ ਰਿਹਾ ਸੀਗਾ। ਮੈਂ ਕਿਹਾ ਵੀ ਚੱਕ ਦੇ ਮਿੱਤਰਾ, ਚੌਦਾਂ ਦਿਨ ਨੇ, ਚੌਦਾਂ ਦਿਨ ਦੇ ਵਿੱਚ ਧੱਕ ਪਾ ਦੀ ਪੂਰੀ ਵਧੀਆ। ਅੰਬੇ ਹੁਣੀ ਕਹਿੰਦੇ ਫਿਜ਼ੀਓਥੈਰੇਪੀ ਵਾਲੇ ਬਣੇ ਫਿਰਦੇ ਨੇ ਤੇ ਡੈਡੀ ਸਟ੍ਰੈਚਿੰਗ ਕਰਾ ਰਹੇ ਸੀ। ਜਦੋਂ ਮੈਂ ਇੱਧਰ ਕਹਿੰਦੇ ਆਹ ਮੋਟਰਸਾਈਕਲ ਦੀ ਜਾਂਚ ਸਾਡੇ ਮਾਨ ਬਾਈ ਨੇ ਕੀਤੀ ਤੇ ਮਾਨ ਬਾਈ ਉਹਨੇ ਮਕੈਨਿਕ ਬਣੇ ਫਿਰਦੇ ਸੀ। ਮੈਂ ਕਿਹਾ ਵੀ ਇਹ ਨਹੀਂ ਮੁੰਡੇ ਹਟਦੇ ਤੇ ਬਣਾ ਕੇ ਉਹ ਹੋਵੇ ਤਾਂ ਕੈਮਰਾ ਆਪਣੇ ਵੱਲ ਨੂੰ ਹੋਇਆ ਪਿਆ, ਮੈਂ ਹੀ ਜਾ ਕੇ ਦੱਸਿਆ। ਲੈ ਵੀ ਮਿੱਤਰੋ, ਫਿਰ ਇੱਕ ਨਵੀਂ ਰੈਸਪੀ ਦੱਸਦੀ ਹੈ। ਜਿਹੜੇ ਆਮਲੇਟ ਖਾ ਖਾ ਕੇ ਅੱਕ ਜਾਂਦੇ ਨੇ, ਪਹਿਲਾਂ ਆਪਣੇ ਐਗ ਪਾਇਆ ਕਰੋ। ਜਿਹੜੇ ਤਾਂ ਗੇਨਿੰਗ ਕਰਨਾ ਚਾਹੁੰਦੇ ਨੇ, ਚਾਰ ਆਂਡੇ ਵਿੱਚ ਗੋਲੀਆਂ ਸਮੇਤ ਹੀ ਸੱਟ ਲਿਆ ਕਰੋ। ਫਿਰ ਜਿਹੜੇ ਫੈਟ ਲਾਸ ਕਰ ਰਹੇ ਨੇ, ਪੰਜ ਛੇ ਆਂਡਿਆਂ ਦੀਆਂ ਦੋ ਕੁ ਦੀਆਂ ਗੋਲੀਆਂ ਰੱਖ ਕੇ ਬਾਕੀ ਗੋਲੀਆਂ ਕੱਢ ਦਿਆ ਕਰੋ। ਵਿੱਚ ਥੋੜ੍ਹਾ ਜਿਹਾ ਪਾਓ ਬੇਸਣ, ਪਿਆਜ਼, ਟਮਾਟਰ, ਜਿੰਨਾ ਸਮਾਨ ਆ ਸੱਟ ਸਕਦੇ ਹੋ ਸੱਟ ਸਕਦੇ ਹੋ ਵਿੱਚ। ਨਾਲ ਆਪਣੀ ਬਰੋਕਲੀ ਵਗੈਰਾ ਵਗੈਰਾ ਉਬਾਲ ਕੇ ਇਹਨਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਹਦੇ ਵਿੱਚ ਆਂਡੇ ਐਡ ਕਰਕੇ ਆਪਣਾ ਉਹਦਾ ਜਿਹੜਾ ਕਿਹਦਾ ਹੁੰਦਾ ਬੇਸਣ ਦਾ ਚਿੱਲਾ ਚੁੱਲਾ ਬਣਾ ਲਿਆ ਕਰੋ। ਇਹ ਵੀ ਮੀਲ ਪੂਰਾ ਤਕੜਾ, ਬਸ ਨਾਲ ਵੈਜ ਜ਼ਰੂਰ ਐਡ ਕਰਨੇ। ਮੈਂ ਕਹਿੰਦੇ ਅੰਨੇ ਵਾਹ ਖਾ ਕੇ ਸਰੀਰ ਬਣਦਾ ਬਾਈ ਮਿੱਤਰੋ, ਖਾਣਾ ਬਹੁਤ ਔਖਾ। ਜਿਹੜੇ ਕਹਿੰਦੇ ਨੇ ਫੈਟ ਲਾਸ ਦੇ ਵਿੱਚ ਐਂ ਹੁੰਦਾ ਬਾਈ ਮਿੱਤਰੋ, ਖਾਣਾ ਪੈਂਦਾ, ਖਾ ਕੇ ਹੀ ਬੰਦੇ 'ਚ ਬੰਦਾ ਬੁੜਕਦਾ, ਗੱਲਾਂ ਬਾਤਾਂ ਨਾਲ ਗੱਲਾਂ ਹੀ ਹੁੰਦੀਆਂ ਨੇ ਸਿਰਫ।
ਸਰੀਰ ਬਣਾਉਣ ਲਈ ਖਾਣਾ ਪੈਂਦਾ। ਤੇ ਆਪਣੀ ਇੱਕ ਕੌਲੀ ਪੂਰੀ ਨਾਲ ਆਪਣੀ ਵੈਜ ਤੇ ਨਾਲ ਆਪਾਂ ਆਪਣਾ ਛੇ ਸੱਤ ਆਂਡਿਆਂ ਦਾ ਆਮਲੇਟ, ਜਿਹਦੇ ਵਿੱਚ ਬੇਸਣ ਪਾ ਕੇ ਚਿੱਲਾ ਜਿਹਾ ਤਿਆਰ ਕੀਤਾ ਜਿਹੜਾ ਵੀ ਹੁੰਦਾ, ਪਰ ਮੈਨੂੰ ਘੈਂਟ ਲੱਗਿਆ, ਤੁਸੀਂ ਵੀ ਖਾ ਕੇ ਤੇ ਟਰਾਈ ਕਰਕੇ ਦੇਖਿਓ। ਉਸ ਤੋਂ ਬਾਅਦ ਸਟੋਰ ਤੇ ਜਾ ਕੇ ਆਫਰਾਂ ਆਫਰਾਂ ਤਿਆਰ ਕੀਤੀਆਂ ਤੇ ਬਾਈ ਆਇਆ ਸੀ ਤੇ ਬਾਈ ਤੋਂ ਫੀਡਬੈਕ ਲਿੱਤੀ। ਫੀਡਬੈਕ ਲੈ ਕੇ ਇੱਕ ਦੋ ਅਪਡੇਟਾਂ ਸਿੱਟੀਆਂ ਜਾ ਕੇ ਸਟੋਰ ਤੇ। ਸਾਡੀ ਟੀਮ ਕਹਿੰਦੀ ਵੀ ਭਾਈ ਖੰਨੇ ਦੋ ਸਕੂਟਰੀਆਂ ਭੇਜਣੀਆਂ ਨੇ ਇੱਕੋ ਘਰ ਦੇ ਬੱਚਿਆਂ ਨੂੰ, ਵੀ ਵੀਰੇ ਥੋੜੀ ਜਿਹੀ ਅਪਡੇਟ ਪਾ ਦੇ। ਫਿਰ ਸਕੂਟਰੀਆਂ ਤੇ ਅਪਡੇਟ ਪਾਈ ਤੇ ਜਿਹਦਾ ਰੇਟ ਤੁਹਾਨੂੰ ਦੱਸਿਆ ਵੀ ਉਣੰਜਾ ਸੌ ਤੋਂ ਥੱਲੇ ਥੱਲੇ ਮਿਲਣਾ ਭਾਈ ਤੁਹਾਨੂੰ। ਘਰ ਗਏ, ਘਰ ਜਾ ਕੇ ਕੌਫੀ ਦਾ ਗਲਾਸ ਪੀਤਾ, ਜਿਹੜਾ ਤੁਸੀਂ ਵੀ ਦਿਨ ਦੇ ਵਿੱਚ ਇੱਕ ਤੋਂ ਦੋ ਗਲਾਸ ਪੀ ਸਕਦੇ ਹੋ, ਤੇ ਮੈਂ ਸ਼ੱਕਰ ਐਡ ਕਰ। ਉਸ ਤੋਂ ਬਾਅਦ ਐਨਕਾਂ ਸ਼ੈਨਕਾਂ ਲਾ ਕੇ ਆਪਣੇ ਮੋਢੇ ਦੀ ਰਿਪੇਅਰ ਕਰਾਉਣ ਗਏ ਤੇ ਡੈਡੀ ਕਹਿੰਦੇ ਭਾਈ ਗੁਰਪ੍ਰੀਤ ਸਿੰਘ ਨੰਬਰ ਪਲੇਟਾਂ ਆਈਆਂ ਪਈਆਂ ਨੇ, ਨੰਬਰ ਪਲੇਟਾਂ ਕਦੋਂ ਲਵਾਉਣੀਆਂ ਨੇ, ਗੱਡੀ 'ਚ ਰੁਲੀ ਜਾਂਦੀਆਂ ਨੇ। ਮੈਂ ਕਿਹਾ ਲਓ ਜੀ ਫਿਰ ਅੱਜ ਹੀ ਆਪਾਂ ਨੰਬਰ ਪਲੇਟਾਂ ਵੀ ਲਵਾ ਲੈਂਦੇ ਹਾਂ, ਨਾਲੇ ਮੋਢੇ ਦਾ ਤਾਂ ਉਹਦਾ ਕਹਿਣਾ ਜਿਹੜਾ ਕੰਮ ਹੋਣੇ ਵਾਲਾ ਕੰਮ ਕਰਵਾ ਲੈਂਦੇ। ਤੇ ਸਾਡੇ ਡਾਕਟਰ ਸਾਹਿਬ ਸਾਨੂੰ ਘੈਂਟ ਮਿਲੇ ਹੋਏ ਨੇ, ਜਿਹੜੇ ਵੱਡੀ ਤੋਂ ਵੱਡੀ ਇੰਜਰੀ ਸੈੱਟ ਕਰਾ ਦਿੰਦੇ ਨੇ। ਪਰ ਸਾਨੂੰ ਜਾਣਾ ਕੱਲ੍ਹ ਖੰਨੇ ਪਿਆ, ਖੰਨੇ ਬਿਨਾਂ ਸਾਡਾ ਸਰਦਾ ਨਹੀਂ, ਕਿਉਂਕਿ ਸਾਡੇ ਸਰੀਰ ਦੀ ਭੰਨ ਤੋੜ ਉੱਥੇ ਹੀ ਠੀਕ ਕੀਤੀ ਜਾਂਦੀ ਅਸਲ ਦੇ ਵਿੱਚ। ਮੋਢੇ ਦੀ ਭੰਨ ਤੋੜ ਸੈੱਟ ਕਰਾਉਣ ਲਈ ਫਿਰ ਯਾਰ ਖੰਨੇ ਪਹੁੰਚ ਚੁੱਕੇ ਸੀਗੇ ਤੇ ਖੰਨੇ ਅਰਸ਼ ਦੇਖਣ ਲੱਗਾ ਜੀ ਬਾਜ਼ਾਰ ਨੂੰ, ਕਹਿੰਦਾ ਯਾਰ ਬਾਈ ਇੱਥੇ ਤਾਂ ਬਾਜ਼ਾਰ ਬਹੁਤ ਸੋਹਣਾ। ਮੈਂ ਕਿਹਾ ਕੋਈ ਸ਼ੱਕ ਨਹੀਂ। ਆਣ ਸਾਰ ਡਾਕਟਰ ਸਾਹਿਬ ਨੇ ਪੰਜ ਸੱਤ ਕਰੰਟ ਦੀਆਂ ਸੂਈਆਂ ਲਾ ਕੇ ਮੋਢੇ ਨੂੰ ਬਿਠਾਤਾ ਤੇ ਗਰਦਨ ਦੇ ਵਿੱਚ ਵੀ ਕਹਿੰਦੇ ਥੋੜਾ ਥੋੜਾ ਨੁਕਸ਼ਾ ਭੰਨ ਤੋੜ ਉਹਦੀ ਵੀ ਠੀਕ ਕਰਨੀ ਪੈਣੀ, ਨਾਲੇ ਹੱਥ ਵੀ ਥੋੜਾ ਸੈੱਟ ਕਰਨਾ ਪੈਣਾ। ਮੋਢੇ ਦੀ ਰਿਪੇਅਰ ਕਰਾ ਕੇ ਜਦੋਂ ਅਸੀਂ ਖੰਨੇ ਤੋਂ ਆਪਣੇ ਘਰ ਨੂੰ ਆ ਰਹੇ ਤੇ ਮਨ ਚੰਚਲ ਜਿਹਾ ਕਰ ਰਿਹਾ ਸੀ, ਕਹਿੰਦਾ ਵੀ ਖਾ ਲਓ ਖਾ ਲਓ ਕੁਛ ਕਰ ਲਓ ਕੁਛ। ਮੈਂ ਕਿਹਾ ਵੀ ਨਹੀਂ ਨਹੀਂ ਬਾਈ, ਚੌਦਾਂ ਦਿਨ ਦਾ ਚੈਲੰਜ ਆ ਭਰਾਵੋ, ਬਾਹਰ ਦਾ ਖਾਣਾ ਨਹੀਂ, ਘਰੇ ਜਾ ਕੇ ਗੁੱਡ ਡਾਈਟ ਲਈਏ। ਤੇ ਡੌਲੇ ਵੱਲ ਦੇਖਿਆ ਵੀ ਡੌਲਾ ਬੁੜਕਦਾ, ਤਾਂ ਕਰਕੇ ਫਿਰ ਜਿੰਮ ਵੀ ਜ਼ਿਆਦਾ ਹੀ। ਫਿਰ ਮੈਂ ਕਿਹਾ ਨਹੀਂ ਨਹੀਂ ਬਈ ਘਰੇ। ਜਦੋਂ ਅਸੀਂ ਸਟੋਰ ਤੇ ਪਹੁੰਚੇ, ਮਾਨ ਮੈਨੂੰ ਐਂ ਦੇਖਦਾ ਸੀ ਵੀ ਆਹ ਕਿਹੜੇ ਬੰਦੇ ਪਹੁੰਚ ਚੁੱਕੇ ਨੇ ਤੇ ਔਖਾ ਔਖਾ ਦੇਖ ਰਿਹਾ ਸੀ। ਮੈਂ ਕਿਹਾ ਭਰਾਵਾ ਸੌਖਾ ਸੌਖਾ ਦੇਖ, ਸਾਡੇ ਵੱਲ ਔਖਾ ਔਖਾ ਕਾਹਤੋਂ ਹੁੰਦਾ। ਉਸ ਤੋਂ ਬਾਅਦ ਜਾ ਕੇ ਭਾਈ ਰਸੋਈ ਦੇ ਵਿੱਚ ਉਹੀ ਇੱਕ ਪਾਸੇ ਤਾਂ ਸੋਹਣੇ ਸੋਹਣੇ ਫਰੂਟ ਪਏ ਸੀ, ਦੂਜੇ ਪਾਸੇ ਟੇਢਾ ਟੇਢਾ ਝਾਕਦੀ ਸਬਜ਼ੀ, ਜਿਹੜੀ ਕਹਿੰਦੀ ਮੈਂ ਬਹੁਤ ਔਖੀ ਖਾਧੀ ਜਾਣਾ, ਪਰ ਮੇਰੇ ਫਾਇਦੇ ਬਹੁਤ ਨੇ। ਫਿਰ ਮੈਂ ਭਾਈ ਚੱਲ ਔਖੇ ਸੌਖੇ ਤੈਨੂੰ। ਉਸ ਤੋਂ ਬਾਅਦ ਸਾਨੂੰ ਇਜਾਜ਼ਤ ਦਿਓ, ਮਿਲਦੇ ਹਾਂ ਅਗਲੇ ਦਿਨ। ਪਹਿਲਾ ਦਿਨ ਸਾਡਾ ਸਮਾਪਤ ਹੋਇਆ, ਹੁਣ ਸੈਕਿੰਡ ਡੇ ਮਿਲਦੇ ਹਾਂ। ਤੇ ਗੁੱਡ ਵਾਲੀ ਨਾਈਟ, ਗੁੱਡ ਗੁੱਡ ਗੁੱਡ। ਸਾਰੇ ਵੀਰ ਚੌਦਾਂ ਦਿਨ ਦਾ ਇੱਕ ਵਾਰੀ ਚੈਲੰਜ ਸਟਾਰਟ ਕਰੋ, ਅੱਗੇ ਜਾ ਕੇ ਆਪਾਂ ਵਧਾ ਵੀ ਸਕਦੇ ਹਾਂ।